ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Dev Inder Singh। ਦੋਸਤੋ, ਪਿਛਲੇ ਕੁਝ ਕੁ ਘੰਟਿਆਂ ਦੌਰਾਨ ਦੁਨੀਆ ਦੀ ਰਾਜਨੀਤੀ ਨੇ ਬੜੇ ਹੀ ਅਜੀਬ ਮੋੜ ਕੱਟੇ ਨੇ। ਪਿਛਲੀਆਂ ਗੱਲਾਂ ਬਾਤਾਂ ਦੇ ਵਿੱਚ ਆਪਾਂ ਲਗਾਤਾਰ ਇਸ ਗੱਲ ਤੇ ਜ਼ਿਕਰ ਕਰ ਰਹੇ ਹਾਂ ਕਿ ਜੀਓਪੋਲਿਟਿਕਸ ਕਿੱਦਾਂ ਬਦਲ ਰਹੀ ਹੈ। ukraine ਤੇ russia ਦੀ war ਦੇ ਚੱਲਦਿਆਂ ਯੂਕਰੇਨੀਅਨ ਰਾਸ਼ਟਰਪਤੀ ਤੇ donald trump ਦੇ ਦਰਮਿਆਨ ਜੋ ਕੁਝ ਵੀ ਹੋਇਆ, ਉਹਦੇ ਬਾਬਤ ਆਪਾਂ ਡੀਟੇਲਡ ਰਿਪੋਰਟ ਪਿਛਲੀ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਇਸ ਤੋਂ ਪਿਛਲੀ ਵੀਡੀਓ ਤੁਸੀਂ ਵੇਖ ਸਕਦੇ ਹੋ, ਜਿਹਦੇ ਵਿੱਚ ਮੈਂ ਮੁਕੰਮਲ ਜਾਣਕਾਰੀ ਦਿੱਤੀ ਹੈ ਕਿ ਐਕਚੁਅਲੀ ਕੀ ਹੋਇਆ, ਕਿੱਥੋਂ ਸਾਰੀ ਕਹਾਣੀ ਸ਼ੁਰੂ ਹੋਈ, ਕਿਉਂ ਇਹ ਜਿਹੜੀ ਆ ਸਥਿਤੀ ਇੱਥੇ ਤੱਕ ਪਹੁੰਚੀ। ਹੁਣ ਉਹ ਕਿਉਂਕਿ ਕੱਲ ਜਦੋਂ ਮੈਂ ਰਿਕਾਰਡਿੰਗ ਕੀਤੀ ਉਦੋਂ ਬੜੀ ਉਸੇ ਟਾਈਮ ਇਹ ਘਟਨਾ ਹਜੇ ਵਾਪਰੀ ਸੀ। ਸੋ ਉਸ ਤੋਂ ਬਾਅਦ 24 ਘੰਟਿਆਂ ਦੇ ਦੌਰਾਨ ਕੀ ਹੋਇਆ, ਉਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਜਦੋਂ zelnesky ਨੂੰ ਵਾਈਟ ਹਾਊਸ ਦੇ ਵਿੱਚੋਂ ਅਲਵਿਦਾ ਕਹਿ ਦਿੱਤਾ ਕਿ ਤੁਸੀਂ ਜਾਓ ਭਾਈ ਇੱਥੋਂ, ਉਸ ਤੋਂ ਬਾਅਦ ਹੁਣ ਤੱਕ ਕੀ ਹੋਇਆ। zelnesky ਜਿਹੜਾ uk ਪਹੁੰਚ ਚੁੱਕਿਆ। ਕੱਲ ਨੂੰ ਐਤਵਾਰ ਵਾਲੇ ਦਿਨ ਜਿਹੜਾ zelnesky ਦੀ ਤੇ ਬਹੁਤ ਸਾਰੇ ਯੂਰਪੀਅਨ ਲੀਡਰਸ ਦੀ ਮੁਲਾਕਾਤ uk 'ਚ ਹੋਣ ਜਾ ਰਹੀ ਆ। uk ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਨੇ ਆਊਟ ਆਫ ਦਾ ਵੇ ਜਾ ਕੇ zelnesky ਨੂੰ ਸਵਾਗਤ ਉਹਦਾ ਕੀਤਾ, ਉਹਨੂੰ ਜੱਫੀ ਪਾ ਕੇ ਉਹਨੂੰ ਅੰਦਰ ਲੈ ਕੇ ਆਇਆ। ਮੀਡੀਆ ਦੇ ਵਿੱਚ ਜਿੱਦਾਂ ਕਹਿ ਲਓ ਕਿ ਪ੍ਰੋਪਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ donald trump ਨੂੰ ਜਾਂ ਪੂਰੀ ਦੁਨੀਆ ਨੂੰ ਕਿ uk ਨਾਲ ਖੜਾ ukraine ਦੇ। ਇਸੇ ਤਰੀਕੇ ਨਾਲ ਜਿਹੜਾ zelnesky ਆ, ਉਹਨੇ ਵੀ ਧੰਨਵਾਦ ਕੀਤਾ ਯੂਨਾਈਟਿਡ ਕਿੰਗਡਮ ਦਾ। ਕੱਲ੍ਹ ਨੂੰ ਕਿੰਗ ਚਾਰਲਸ ਦੇ ਨਾਲ ਵੀ ਮੁਲਾਕਾਤ ਹੋਣੀ ਆ zelnesky ਦੀ। ਸੋ ਖੈਰ ਆਪਾਂ ਇਹ zelnesky ਵਾਲੇ ਟੌਪਿਕ ਤੇ ਆਉਨੇ ਆ, ਜੀਓਪੋਲਿਟਿਕਸ ਦੇ ਵਿੱਚ ਕੀ ਚੱਲ ਰਿਹਾ। ਉਸ ਤੋਂ ਪਹਿਲਾਂ ਕਿਉਂਕਿ ਆਪਾਂ ਹਰ ਰੋਜ਼ ਤੁਹਾਡੇ ਨਾਲ ਜੁੜੀਦਾ ਦੁਨੀਆ ਭਰ ਦੀਆਂ ਤੇ ਖਾਸ ਕਰਕੇ panjab ਦੀ ਰਾਜਨੀਤੀ ਦੇ ਵਿੱਚ ਕੀ ਵਾਪਰਿਆ, ਲਗਾਤਾਰ ਉਹਦੇ ਤੇ ਆਪਾਂ ਚਰਚਾ ਕਰੀਦੀ ਆ। ਸੋ panjab ਦੇ ਨਾਲ ਸੰਬੰਧਿਤ ਇੱਕ ਦੋ ਬਹੁਤ ਹੀ ਅਹਿਮ ਅਪਡੇਟਸ ਨੇ। ਇੱਕ ਤਾਂ ਜੇਕਰ ਆਪਾਂ panthic politics ਦੇ ਵਿੱਚ ਆਈਏ ਤਾਂ ਸਿੰਘ ਸਾਹਿਬ giani raghbir Singh ਹੁਣਾਂ ਨੇ ਬੜਾ ਸਿੱਧਾ ਸੰਕੇਤ ਇਸ ਗੱਲ ਦਾ ਦੇ ਦਿੱਤਾ ਕਿ ਭਾਈ ਤੁਸੀਂ, ਕਿਉਂਕਿ ਉਹਨਾਂ ਨੂੰ ਪੁੱਛਿਆ ਜਾ ਰਿਹਾ ਸੀਗਾ ਕਿ ਜੀ ਤੁਹਾਡੀ ਅਹੁਦੇ ਨੂੰ ਲੈ ਕੇ ਵੀ ਤੁਹਾਨੂੰ ਜਿਹੜਾ ਬਰਖਾਸਤ ਕੀਤਾ ਜਾ ਸਕਦਾ। ਵੈਸੇ ਤਾਂ ਇਹ ਵੀ ਕਮਾਲ ਦੀ ਗੱਲ ਹੈ, ਇਦਾਂ ਦੀ ਗੱਲ ਉੱਠਣੀ ਹੀ ਨਹੀਂ ਚਾਹੀਦੀ ਕਿ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਸਾਡੀ ਕੌਮ ਦਾ, ਸਿੱਖਾਂ ਦਾ ਸਭ ਤੋਂ ਉੱਚਾ ਜਿਹੜਾ ਅਹੁਦਾ ਆ, ਪਰ ਖੈਰ giani raghbir Singh ਉਹਨਾਂ ਨੇ ਬੜਾ ਸਪਸ਼ਟ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਕੱਪੜੇ ਝੋਲੇ 'ਚ ਪਾਏ ਆ, ਮੇਰਾ ਕੱਪੜਿਆਂ ਦਾ ਬੈਗ ਤਿਆਰ ਆ ਭਾਈ, ਜੇਕਰ ਇਹਨਾਂ ਨੇ ਇਦਾਂ ਦਾ ਕੁਝ ਕਰਨਾ ਤਾਂ ਕਰਕੇ ਦੇਖ ਲੈਣ। ਤੇ akali dal ਨੂੰ ਕਹਿ ਲਓ ਕਿ ਉਹਨਾਂ ਨੇ ਸਿੱਧਾ ਸੰਕੇਤ ਦੇ ਦਿੱਤਾ। ਨਾਲ ਦੀ ਨਾਲ ਉਹ ਇਹ ਵੀ ਗੱਲ ਤਕਰੀਬਨ ਸਪਸ਼ਟ ਵਾਂਗ ਹੀ ਆ ਕਿ ਜੇਕਰ 7 ਮੈਂਬਰੀ ਕਮੇਟੀ, ਕਿਉਂਕਿ ਧਾਮੀ ਸਾਹਿਬ ਲੱਗਦਾ ਨਹੀਂ ਕਿ ਉਹ ਵਾਪਸ ਆਉਣਗੇ, ਤੇ ਜੇਕਰ ਧਾਮੀ ਸਾਹਿਬ ਆਉਂਦੇ ਵੀ ਆ, ਚਲੋ ਜੇ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਤੇ ਆ ਜਾਂਦੇ ਆ ਤਾਂ ਠੀਕ ਹੈ, ਜੇਕਰ ਉਹ 7 ਮੈਂਬਰੀ ਕਮੇਟੀ ਦੇ ਪ੍ਰਧਾਨ ਨਹੀਂ ਬਣਨਾ ਚਾਹੁੰਦੇ ਤੇ ਫਿਰ 5 ਮੈਂਬਰੀ ਕਮੇਟੀ ਆਪਣਾ ਕੰਮ ਸ਼ੁਰੂ ਕਰ ਦੇਵੇ। ਇਹ ਤਕਰੀਬਨ ਸਿੰਘ ਸਾਹਿਬ ਨੇ ਸੰਕੇਤ ਦੇ ਕੇ ਕਿ 5 ਮੈਂਬਰੀ ਕਮੇਟੀ ਆਪਣਾ ਕੰਮ ਕਰੇਗੀ। That means ਕਿ ਜਿਹੜੀ akali dal ਦਾ ਇਹ ਕਹਿਣਾ ਕਿ ਅਸੀਂ ਉਹ ਭਰਤੀ ਕੀਤੀ ਆ, ਉਹ ਤਾਂ ਫਿਰ ਨਹੀਂ ਮੰਨੀ ਜਾਵੇਗੀ, ਕਿਉਂਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ 2 ਦਸੰਬਰ ਨੂੰ ਜਿਹੜਾ ਹੁਕਮ ਇਨ ਬਿਨ ਮੰਨਣ ਦੀ ਜੇਕਰ ਆਪਾਂ ਗੱਲ ਕਹੀਏ, ਉਹਦੇ ਵਿੱਚ ਤਾਂ ਇਹੀ ਆ ਨਾ ਕਿ 7 ਮੈਂਬਰੀ ਕਮੇਟੀ ਨੇ ਇਹਦੀ ਰਹਿਨੁਮਾਈ ਦੇ ਹੇਠ ਮੈਂਬਰਸ਼ਿਪ ਕਵਾਇਦ ਚੱਲਣੀ ਆ, ਮੈਂਬਰਸ਼ਿਪ ਡਰਾਈਵ ਚੱਲਣੀ ਆ, ਤੇ ਉਸ ਤੋਂ ਬਾਅਦ ਜਿਹੜਾ ਜਿੰਨੇ ਵੀ ਮੈਂਬਰ ਬਣ ਗਏ ਉਹਨਾਂ ਨੇ ਡੈਲੀਗੇਟ ਬਣ ਕੇ ਤੇ ਆਪਣੇ ਪ੍ਰਧਾਨ ਜੋ ਵੀ akali dal ਦਾ ਚੁਣਿਆ ਜਾਵੇਗਾ ਨਵੇਂ ਤੌਰ ਤੇ। ਇਹ ਵੀ ਉਸ ਸਮੇਂ ਸਿੰਘ ਸਾਹਿਬਾਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਹੁਣ ਦੀ ਲੀਡਰਸ਼ਿਪ ਆ, ਇਹ ਆਪਣਾ ਇਖਲਾਕੀ ਜਵਾਜ਼ ਜਿਹੜਾ ਉਹ ਗਵਾ ਚੁੱਕੀ ਹੈ ਲੀਡਰਸ਼ਿਪ ਦੇਣ ਦਾ। ਸੋ ਖੈਰ, ਪਰ ਤੁਹਾਨੂੰ ਪਤਾ ਕਿ ਇਹਨਾਂ ਨੇ ਅਕਾਲੀਆਂ ਨੇ ਲੱਲਾ ਭਾਬਾ ਕਰਕੇ, ਬਾਦਲ ਧੜੇ ਵਾਲਿਆਂ ਨੇ, ਸੋ ਇਹਨਾਂ ਨੇ ਲੱਲਾ ਭਾਬਾ ਇਸ ਤਰੀਕੇ ਨਾਲ ਕੀਤਾ ਕਿ ਜੀ ਅਸੀਂ ਤਾਂ ਸਾਡੀ ਮਾਨਤਾ ਰੱਦ ਹੋ ਜਾਣੀ ਆ। ਤੁਹਾਨੂੰ ਪਤਾ ਬਹੁਤ ਵਾਰ ਆਪਾਂ ਉਹਦੇ ਤੇ ਜ਼ਿਕਰ ਕਰ ਚੁੱਕੇ ਹਾਂ ਕਿ ਕਿਹੜੀਆਂ ਗੱਲਾਂ ਇਹ ਕਰਦੇ ਰਹੇ ਨੇ। ਸੋ ਉਹਦੇ ਚੱਲਦੇ ਇਹਨਾਂ ਨੇ ਬਹੁਤ ਕੁਝ ਕੀਤਾ, ਪਹਿਲਾਂ ਅਸਤੀਫਾ ਦੇਣ ਨੂੰ ਲੈ ਕੇ ਤੇ ਬਾਅਦ ਚੋਂ 5 ਮੈਂਬਰੀ 7 ਮੈਂਬਰੀ ਕਮੇਟੀ ਨੂੰ ਲੈ ਕੇ ਤੇ ਇਹਨਾਂ ਨੇ ਆਪਣੀ ਮੈਂਬਰਸ਼ਿਪ ਕਰ ਲਈ। ਉਹਦੇ ਬਾਬਤ ਵੀ ਸਰਦਾਰ charnjit singh brar ਹੋਣਾ ਦਾ ਕਹਿਣਾ ਕਿ ਉਹ ਮੈਂਬਰਸ਼ਿਪ ਪੂਰੀ ਨਹੀਂ ਹੈਗੀ, ਪਰ ਖੈਰ ਇਹਨਾਂ ਦਾ ਇਹ ਕਹਿਣਾ ਕਿ ਉਹ ਮੈਂਬਰਸ਼ਿਪ ਸਾਡੀ ਪੂਰੀ ਆ। ਤੇ ਜਿਵੇਂ ਮੈਂ ਅੱਗੇ ਵੀ ਤੁਹਾਡੇ ਨਾਲ ਇਹ ਗੱਲ ਕਰ ਚੁੱਕਾ ਕਿ ਹੋ ਸਕਦਾ ਕਿ ਜਲਦੀ ਤੋਂ ਜਲਦੀ ਉਹ ਮੈਂਬਰਸ਼ਿਪ ਨੂੰ ਕੰਪਲੀਟ ਕਰਕੇ ਬਾਦਲ ਸਾਹਿਬ, sukhbir singh badal ਨੂੰ ਦੁਬਾਰਾ ਪ੍ਰਧਾਨ ਵੀ ਐਲਾਨ ਦੇਣ। ਪਰ ਚਲੋ ਹੁਣ ਕਿਉਂਕਿ ਸਿੰਘ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਆ, ਦੇਖਦੇ ਆ ਕਿ ਕਿੰਨਾ ਕੁ ਇਹਦੇ ਤੇ ਅੱਗੇ akali dal ਵੱਧਦਾ ਕਿ ਨਹੀਂ ਵੱਧਦਾ। ਦੂਜੀ ਇੱਕ ਅਹਿਮ ਗੱਲ ਇਹ ਹੋਈ ਆ ਪੰਜਾਬ ਦੇ ਵਿੱਚ ਕਿ ਜਿਹੜੀ ਚੀਜ਼ ਬਹੁਤ ਸਾਰੇ ਸਾਡੇ ਵਰਗਿਆਂ ਨੂੰ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰਸ ਨੂੰ ਇਹ ਉਮੀਦ ਸੀਗੀ ਕਿ ਆਮ ਆਦਮੀ ਪਾਰਟੀ ਜਦੋਂ ਸਰਕਾਰ ਦੇ ਵਿੱਚ ਆਵੇਗੀ ਤੇ ਸਭ ਤੋਂ ਪਹਿਲਾ ਕੰਮ ਇਹ ਕਰੇਗੀ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਉਹ ਕੋਈ ਮੁਹਿੰਮ ਆਰੰਭੇਗੀ। ਸੋ ਉਹ ਚਲੋ ਉਸ ਸਮੇਂ ਤਾਂ ਸਾਨੂੰ ਨਹੀਂ ਉਹ ਨਜ਼ਰ ਆਈ ਕਿ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਕੰਮ ਹੋ ਰਿਹਾ। ਹਾਲਾਂਕਿ ਤੁਹਾਨੂੰ ਯਾਦ ਹੋਣਾ ਕਿ ਜਿਨ੍ਹਾਂ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਸੀ, ਜਦੋਂ ਨਤੀਜੇ ਆਏ ਸੀ, ਜਿਸ ਦਿਨ ਨਤੀਜੇ ਆਏ ਸੀ ਤੇ ਆਬਵੀਅਸਲੀ ਸਰਕਾਰ ਬਣਨ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਹੋਣ ਦੇ ਵਿੱਚ 2, 4, 5, 7 ਦਿਨ ਲੱਗਦੇ ਆ। ਉਹ ਜਿਹੜੇ 2-3 ਦਿਨ ਸੀ, ਤੁਹਾਨੂੰ ਯਾਦ ਹੋਣਾ ਨਤੀਜਿਆਂ ਵਾਲੀ ਰਾਤ ਜੇਕਰ ਤੁਸੀਂ ਚੇਤੇ ਕਰੋ ਤਾਂ ਇਹਨਾਂ ਦੇ MLAs ਨੇ ਨਾ ਬਈ ਹੇਠਲੀ ਉੱਤੇ ਲਿਆਤੀ ਸੀ ਵੀ ਐਦਾਂ ਲੱਗਦਾ ਸੀ ਵੀ ਪੰਜਾਬ ਦੇ ਵਿੱਚ ਇਨਕਲਾਬ ਆ ਗਿਆ, ਰੈਵੋਲੂਸ਼ਨ ਆ ਗਿਆ ਪੰਜਾਬ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ 92 MLAs ਨੇ ਤਾਂ ਹੁਣ ਬਸ ਧੂੜਾਂ ਪੱਟ ਦੇਣੀਆਂ ਤੇ ਵੀ ਪਤਾ ਨਹੀਂ ਇਹਨਾਂ ਨੇ ਕਿੰਨਾ ਕੁ ਕੰਮ ਕਰ ਦੇਣਾ ਥਾਣਿਆਂ ਦੇ ਵਿੱਚ ਜਾ ਕੇ ਜੀ, ਇੱਧਰ ਜੀ ਉੱਧਰ ਜੀ, ਪਤਾ ਨਹੀਂ ਅਸੀਂ ਕਿੰਨਾ ਕੁ ਕੰਮ ਕਰ ਦੇਣਾ। ਤੇ ਖੈਰ ਉਹ ਬਾਅਦ ਵਿੱਚ ਕੋਈ ਵੀ ਨਹੀਂ ਲੱਭਿਆ, ਉਹ ਪਤਾ ਹੀ ਨਹੀਂ ਲੱਗਾ ਸਾਨੂੰ ਕਿ ਉਹ 2-3 ਦਿਨਾਂ ਦਾ ਹੀ ਇੰਨਾ ਸ਼ੌਂਕ ਸੀ MLAs ਦਾ। MLA ਤਾਂ ਇਹਨਾਂ ਦੇ ਖੈਰ ਇਹ ਕਹਿੰਦੇ ਨੇ, ਸੀਨੀਅਰ ਜਰਨਲਿਸਟ ਦੀ ਅੱਗੇ ਵੀ ਇੱਕ ਰਿਪੋਰਟ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕਾ ਕਿ ਭਾਈ ਸਾਨੂੰ ਤਾਂ ਇਹ ਚੋਣ ਪ੍ਰਚਾਰ ਤੇ ਹੀ ਲਾਈ ਰੱਖਦੇ ਨੇ, ਕਦੇ ਪੰਜਾਬ ਦੇ ਵਿੱਚ ਕੋਈ ਬਾਈ ਇਲੈਕਸ਼ਨ ਆ ਗਿਆ, ਕਦੇ ਗੁਜਰਾਤ ਤੋਰ ਦਿੰਦੇ ਆ, ਫਿਰ ਦਿੱਲੀ ਤੋਰ ਦਿੱਤਾ, ਤੇ ਸਾਨੂੰ ਤਾਂ ਇਲੈਕਸ਼ਨਾਂ ਦਾ ਪ੍ਰਚਾਰ ਕਰਨ ਤੇ ਹੀ ਲਾਇਆ ਹੋਇਆ। ਸੋ ਚਲੋ ਖੈਰ ਇਹ ਹੁਣ ਚੰਗੀ ਗੱਲ ਹੈ ਜੀ, ਹੁਣ ਇਹ ਜਿਹੜੀ ਚੰਗੀ ਗੱਲ ਹੋਵੇ ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਸੋ ਇਸ ਸਮੇਂ ਪੰਜਾਬ ਦਾ ਜਿਹੜਾ ਸਭ ਤੋਂ, ਪੰਜਾਬ ਦੇ ਮਸਲੇ ਤਾਂ ਖੈਰ ਬਹੁਤ ਨੇ, ਇਹ ਤਾਂ ਨਹੀਂ ਕਹਿ ਸਕਦੇ ਕਿ ਇੱਕੋ ਮਸਲਾ, ਪਰ ਜਿਹੜਾ ਸਭ ਤੋਂ ਕਹਿ ਲਓ ਕਿ ਅਹਿਮ ਮਸਲਿਆਂ ਦੇ ਵਿੱਚੋਂ ਇੱਕ ਹੈ ਤੇ ਇਹਦੇ ਕਰਕੇ ਬਹੁਤ ਸਾਰੇ ਮਸਲੇ ਵੀ ਨੇ। ਜਿਹੜਾ ਪੰਜਾਬ ਦੇ ਵਿੱਚੋਂ ਪ੍ਰਵਾਸ ਹੋ ਰਿਹਾ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ, ਅੱਛਾ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਡ੍ਰੀਮ ਦੀਂਹਦਾ ਵੀ ਆ, ਪਰ ਉਹਨਾਂ ਦੇ ਮਾਪਿਆਂ ਨੂੰ ਡਰ ਲੱਗਦਾ। ਡਰ ਕਿਉਂ ਲੱਗਦਾ? ਨਸ਼ਿਆਂ ਤੋਂ, ਕਿ ਸਾਡਾ ਬੱਚਾ ਨਸ਼ਾ ਨਾ ਕਰਨ ਲੱਗ ਪਵੇ। ਬੱਚਾ ਮੁੰਡਾ ਜਿੰਮ ਵੀ ਜਾਂਦਾ ਨਾ, ਪਰਿਵਾਰ ਐਵੇਂ ਪਿੱਛੇ ਡਰੀ ਜਾਂਦਾ ਵੀ ਪਤਾ ਨਹੀਂ ਉੱਥੇ ਵੱਡੀ ਉਮਰ ਦੇ ਇਹਦੇ ਨਾਲ ਮੁੰਡੇ ਜਿੰਮ ਕਰਦੇ ਆ, ਪਤਾ ਨਹੀਂ ਇਹਨੂੰ ਕਿਸੇ ਗਲਤ ਪਾਸੇ ਨਾ ਲਾ ਦੇਣ। ਸੋ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੇਕਰ ਤੁਸੀਂ ਨਸ਼ਿਆਂ ਵਾਲਾ ਮਸਲਾ ਹੱਲ ਕਰ ਲੈਂਦੇ ਹੋ ਤੇ ਇਹਦੇ ਨਾਲ ਗੈਂਗਸਟਰ ਵਾਲਾ ਮਸਲਾ ਵੀ ਹੱਲ ਹੋ ਸਕਦਾ, ਤੇ ਨਾਲ ਦੀ ਨਾਲ ਜਿਹੜੀ ਸਾਡਾ ਪ੍ਰਵਾਸ ਹੋ ਰਿਹਾ, ਪੰਜਾਬ ਨੂੰ ਛੱਡ ਕੇ ਲੋਕੀ ਬਾਹਰ ਜਾ ਰਹੇ ਨੇ, ਉਹਦਾ ਮਸਲਾ ਵੀ ਹੱਲ ਕੀਤਾ ਜਾ ਸਕਦਾ ਤੇ ਇਹ ਚੰਗੀ ਗੱਲ ਆ। ਹੁਣ ਜੰਗੀ ਪੱਧਰ ਤੇ ਇਸ ਸਮੇਂ ਕੰਮ ਕੀਤਾ ਜਾ ਰਿਹਾ। ਇੱਕ ਵੱਡੀ ਕਵਾਇਦ ਇਹਨਾਂ ਦੇ ਵੱਲੋਂ ਆਰੰਭੀ ਗਈ ਆ panjab police ਦੀ, ਜਿਹੜਾ ਮੇਰਾ ਖਿਆਲ 10-12 ਹਜ਼ਾਰ ਦੀ ਜਿਹੜੀ ਨਫਰੀ ਆ ਇਹਦੇ ਤੇ ਲਾਈ ਗਈ ਆ। ਲਗਾਤਾਰ ਰੇਡਾਂ ਵਗੈਰਾ ਜਿਹੜੀਆਂ ਕਾਫੀ ਸਾਰੇ ਹੌਟਸਪੌਟ ਜਿਹੜੇ ਆ panjab police ਨੇ ਉਹ ਲੱਭੇ ਆ, ਜਿਨ੍ਹਾਂ ਦੇ ਉੱਤੇ ਲਗਾਤਾਰ ਉਹ ਰੇਡਾਂ ਮਾਰ ਰਹੇ ਨੇ। ਸੋ ਇੱਕ ਚੰਗੀ ਗੱਲ ਆ। ਅੰਤਰਰਾਸ਼ਟਰੀ ਮਸਲਿਆਂ ਵੱਲ ਜੇਕਰ ਆਪਾਂ ਦੁਬਾਰਾ ਆਈਏ ਤਾਂ ਇਹ ਜਿਹੜਾ ਜੇਕਰ ਪਹਿਲਾਂ ਆਪਾਂ ਇਹ ਦੇਖੀਏ ਕਿ ਹੁਣ ਤੱਕ 24-25 ਘੰਟਿਆਂ ਦੇ ਵਿੱਚ ਹੋਇਆ ਕੀ ਕੀ ਆ। ਜਿਹੜੇ ਇੱਕ ਦਸਤਖਤ ਕਰਨ ਗਏ ਸੀ, ਮਿਨਰਲ ਡੀਲ ਸਾਈਨ ਕਰਨ ਗਏ ਸੀ zelnesky, ਉਹ ਖਾਲੀ ਹੱਥੀਂ ਵਾਪਸ ਆ ਜਾਂਦੇ ਨੇ। ਉਸ ਤੋਂ ਬਾਅਦ ਲੱਗ ਰਿਹਾ ਸੀ ਕਿ ਜਲਦੀ ਹੀ ਵੀ ਜਿਹੜੇ zelnesky ਆ ਉਹ ukraine ਨੂੰ ਰਵਾਨਾ ਹੋ ਜਾਣਗੇ, ਪਰ ਇਦਾਂ ਹੁੰਦਾ ਨਹੀਂ। ਤੇ ਚੰਗੀ ਗੱਲ ਇਹ ਰਹੀ ਕਿ ਫੌਕਸ ਨਿਊਜ਼ ਦੇ ਉੱਤੇ ਜਾ ਕੇ, ਫੌਕਸ ਨਿਊਜ਼ ਤੁਹਾਨੂੰ ਪਤਾ ਕਿ ਅਮਰੀਕਾ ਦਾ ਜਿਹੜਾ ਹਿਸਾਬ ਕਿਤਾਬ ਆ, ਉੱਥੇ ਜਿਹੜੇ ਡੈਮੋਕ੍ਰੇਟ ਪਾਰਟੀ ਆ, CNN ਵਾਲੇ ਜ਼ਿਆਦਾ ਉਧਰ ਨੂੰ ਪਾਸੇ ਨੂੰ ਲੀਨ ਕਰਦੇ ਆ ਤੇ ਫੌਕਸ ਨਿਊਜ਼ ਦਾ ਜ਼ਿਆਦਾ ਜਿਹੜਾ ਝੁਕਾਅ ਹੈਗਾ ਰਿਪਬਲਿਕਨਸ ਦੇ ਵੱਲ ਨੂੰ, ਤੇ ਬੜਾ ਖੁੱਲ੍ਹ ਕੇ ਵੀ ਆ, ਇਹਦੇ ਵਿੱਚ ਵੀ ਕੋਈ ਲੁਕਾਉਣ ਵਾਲੀ ਵੀ ਗੱਲ ਨਹੀਂ, ਬੜਾ ਖੁੱਲ੍ਹ ਕੇ ਆ। ਸੋ ਫੌਕਸ ਨਿਊਜ਼ ਦੇ ਉੱਤੇ ਜਦੋਂ zelnesky ਦੀ ਮੁਲਾਕਾਤ ਜਾਂ ਕਹਿ ਲਓ ਕਿ ਇੰਟਰਵਿਊ ਹੁੰਦੀ ਆ ਤੇ ਉਹਦੇ ਵਿੱਚ ਜੇਕਰ ਤੁਸੀਂ YouTube ਤੇ ਵੀ ਵੇਖੋਗੇ ਤਾਂ ਉਹਦਾ ਲਿੰਕ ਉਹਨਾਂ ਨੇ ਇਹ ਪਾਇਆ ਕਿ ਕੀ ਤੈਨੂੰ trump ਤੋਂ ਮਾਫੀ zelnesky ਨੂੰ ਮੰਗਣੀ ਚਾਹੀਦੀ ਹੈ, ਤੇ ਉਹਨੂੰ ਪੁੱਛਿਆ ਵੀ ਗਿਆ। ਅੱਛਾ, zelnesky ਆਪਣੇ ਫੈਸਲੇ ਤੇ ਕਹਿ ਲਓ ਕਿ ਤਕਰੀਬਨ ਅੜਿਆ ਰਿਹਾ, ਉਹਨੇ ਮਾਫੀ ਤਾਂ ਨਹੀਂ ਮੰਗੀ ਹੈਗੀ, ਉਹਨੇ ਬਾਰ-ਬਾਰ ਜਿਹੜੀਆਂ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਅੱਛਾ, ਹੁਣ ਇਸ ਦੇ ਬਾਬਤ ਆਪਾਂ ਕੱਲ੍ਹ ਗੱਲ ਕੀਤੀ ਸੀਗੀ ਤੇ I think ਚੰਗੀ ਗੱਲ ਆ ਕਿ ਹੁਣ ਕਾਫੀ ਇਹਦੇ ਤੇ ਗੱਲ ਹੋ ਰਹੀ ਆ। ਜਿਹੜੀ ਗੱਲ ਕੱਲ੍ਹ ਮੈਂ ਤੁਹਾਡੇ ਨਾਲ ਕੀਤੀ ਸੀਗੀ ਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਲੈਂਗੁਏਜ ਦਾ ਪ੍ਰੋਬਲਮ ਇਹਦੇ ਵਿੱਚ, ਕਿਉਂਕਿ ਜਿਹੜੀ ਗੱਲ, ਅੱਛਾ ਦੇਖੋ ਹੁਣ ਜਿਸ ਗੱਲ ਤੋਂ ਸਾਰੀ ਲੜਾਈ ਹੋਈ ਆ, ਹਾਲਾਂਕਿ 40-50 ਮਿੰਟ ਤੋਂ ਲਗਾਤਾਰ ਇਹ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ ਤੇ zelnesky ਲਗਾਤਾਰ ਬੜਾ ਨਾ ਟੋਕ ਟੋਕ ਕੇ ਜਵਾਬ ਦੇ ਰਿਹਾ ਸੀਗਾ ਤੇ ਰਾਸ਼ਟਰਪਤੀ trump ਨੂੰ ਬੜਾ ਠੋਕ ਕੇ ਤੇ ਟੋਕ ਕੇ ਜਵਾਬ ਦੇ ਰਿਹਾ ਸੀ ਉਹ। ਸੋ ਉਹ ਕਿਉਂਕਿ ਉਹੀ ਲੈਂਗੁਏਜ ਦੀ ਗੱਲ ਆਉਂਦੀ ਆ ਬਾਰ-ਬਾਰ, ਉਹ ਜਦੋਂ ਉਹ ਬੜੇ ਤਰੀਕੇ ਨਾਲ ਜਿਹੜੀ ਗੱਲ ਉਹ ਕਹਿ ਸਕਦਾ ਸੀ ਉਹ ਨਹੀਂ, ਉਸ ਬੜੀ ਜਿਹੜੀ ਆ ਅਬਰਪਟਲੀ ਉਹ ਗੱਲ ਕਰ ਰਿਹਾ ਸੀਗਾ। ਜਿੱਦਾਂ donald trump ਨੇ ਕਿਹਾ ਕਿ ਦੇਖ ਬਈ ਇਹ ਦੋਨੇ ਪਾਸੇ ਬੰਦੇ ਮਰ ਰਹੇ ਨੇ, ਤੇ ਹੁਣ ਉੱਥੇ zelnesky ਦੀ ਜਗ੍ਹਾ ਜੇਕਰ ਕੋਈ ਹੋਰ ਹੁੰਦਾ ਉਹ, ਜਾਂ zelnesky ਜੇਕਰ ਇੰਗਲਿਸ਼ ਬਹੁਤ ਜ਼ਿਆਦਾ ਚੰਗੀ ਤਰੀਕੇ ਨਾਲ ਜਾਣਦਾ ਹੁੰਦਾ, ਜਾਂ zelnesky, ਹੁਣ ਇਹ ਗੱਲ ਹੋ ਵੀ ਰਹੀ ਆ ਕਿ ਉਹਨੂੰ ਐਕਚੁਅਲੀ ਟਰਾਂਸਲੇਟਰ ਲੈ ਲੈਣਾ ਚਾਹੀਦਾ ਸੀ, ਤੇ ਵੈਸੇ ਵੀ ਜਿਹੜਾ ਤਰਜਮਾ ਕਰਨ ਵਾਲਾ ਹੁੰਦਾ ਸ਼ਾਇਦ ਉਹ ਥੋੜ੍ਹਾ ਜਿਹਾ ਉਹਦੀ ਇਹ ਪਤਾ ਨਹੀਂ ਉੱਥੇ ਦੀ ਜਿਹੜੀ ਯੂਕਰੇਨੀਅਨ ਰਜੀਮ ਆ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਸੀਗਾ ਕਿ ਉਹਦੀ ਥੋੜ੍ਹੀ ਜਿਹੀ ਗਰਮੀ ਉਸ ਡਾਇਲੋਗ ਦੀ ਘਟਾ ਦਿੰਦਾ ਜਿਹੜਾ ਤਰਜਮਾ ਕਰਕੇ ਗਾਂਹ ਦੱਸਦਾ, ਇਹ ਚੰਗੀ ਗੱਲ ਹੁੰਦੀ। ਤੇ ਪਰ ਖੈਰ ਜਿੱਦਾਂ ਹੁਣ zelnesky, ਜਦੋਂ donald trump ਨੇ ਇਹ ਕਿਹਾ ਕਿ ਦੋਨੇ ਪਾਸੇ ਬੰਦੇ ਮਰ ਰਹੇ ਨੇ, ਉੱਥੇ ਸ਼ਾਇਦ zelnesky ਇਹ ਕਹਿ ਸਕਦਾ ਸੀ ਕਿ ਬਹੁਤ ਸਹੀ ਗੱਲ ਕਹੀ ਆ ਰਾਸ਼ਟਰਪਤੀ trump ਨੇ ਕਿ ਦੋਨੇ ਪਾਸੇ ਬੰਦੇ ਮਰ ਰਹੇ ਨੇ, ਪਰ ਐਕਚੁਅਲੀ ਅਸਲ ਦੇ ਵਿੱਚ ਗੱਲ ਇਹ ਹੈ ਕਿ ਅਸੀਂ ਤਾਂ ਨਹੀਂ ਕਿਸੇ ਦੇ ਘਰ ਜਾ ਕੇ ਹਮਲਾ ਕੀਤਾ, ਸਾਡੇ ਉੱਤੇ ਅਟੈਕ ਕੀਤਾ ਉਹਨਾਂ ਨੇ, ਅਸੀਂ ਤਾਂ ਉਹਨਾਂ ਤੇ ਅਟੈਕ ਫਿਰ ਕਰਾਂਗੇ ਜਵਾਬ ਦੇ ਵਿੱਚ ਜੇਕਰ ਉਹਨਾਂ ਦੇ ਲੋਕ ਮਰ ਰਹੇ ਨੇ, ਪਰ ਸਾਡੇ ਉਹ ਬੰਦੇ ਘਰ ਆ ਕੇ ਮਾਰ ਰਹੇ ਨੇ। ਸੋ ਇਹਦਾ ਇੱਕ ਬੜਾ ਫੇਅਰ ਆਨਸਰ ਸੀ ਇਹ, ਇਹਦੇ ਤੇ ਮੈਨੂੰ ਲੱਗਦਾ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਹੀਂ ਸੀ ਹੋਣੀ।
ਤੇ ਫਿਰ ਜਦ ਕਿ ਉੱਥੇ zelnesky ਕਹਿੰਦਾ ਨਹੀਂ ਨਹੀਂ ਨਹੀਂ, ਉਹ ਸਾਡੇ ਘਰ ਆਏ ਨੇ, ਉਹਨਾਂ ਨੇ ਸਾਡੇ ਤੇ ਅਟੈਕ ਕੀਤਾ, ਸਾਡੇ ਤੇ ਅਟੈਕ ਕੀਤਾ ਉਹਨਾਂ ਨੇ, ਥੋੜ੍ਹਾ ਜਿਹਾ ਇਸ ਤਰੀਕੇ ਨਾਲ ਬੋਲਦਾ। ਫਿਰ ਜਿਹੜਾ ਜਿੱਥੋਂ ਪ੍ਰੋਬਲਮ ਸ਼ੁਰੂ ਹੁੰਦੀ ਆ ਹੁਣ ਉਹਦੇ ਵਿੱਚ, ਜੇਕਰ ਤੁਸੀਂ ਹੁਣ ਵੈਸੇ ਤਾਂ ਇਹ ਦੋ ਧੜੇ ਤੁਹਾਨੂੰ ਪਤਾ ਬਣੇ ਹੋਏ ਨੇ ਇੰਡੀਆ ਦੇ ਵਿੱਚ ਵੀ, ਸਾਨੂੰ ਪਤਾ ਜਿੱਦਾਂ ਆਪਾਂ ਦੇਖੀਦਾ ਪੋਲੀਟੀਕਲ ਹਰੇਕ ਪਾਸੇ ਹੋ ਹੀ ਜਾਂਦਾ। ਪੰਜਾਬ ਦੇ ਵਿੱਚ ਵੀ ਜੇਕਰ akali dal ਤੇ ਕਾਂਗਰਸ ਦੇ ਖਿਲਾਫ ਬਿਲਕੁਲ ਹੀ ਬਹੁਤ ਜਿਹੜਾ ਕੋਈ ਵੀ ਗੱਲ ਉਹਨਾਂ ਦੀ ਹਰੇਕ ਗੱਲ ਨੂੰ ਹੀ ਅਪੋਜ਼ ਕਰਨਾ ਨਾ, ਇਹ ਪੂਰੀ ਦੁਨੀਆ ਦੇ ਵਿੱਚ ਹੀ ਐਵੇਂ ਕਹਿ ਦਿੱਤਾ ਜਾਂਦਾ ਜੀ ਭਾਰਤੀ ਰਾਜਨੀਤੀ ਇਦਾਂ ਦੀ ਆ ਤੇ ਫਲਾਨਾ ਆ, ਪੂਰੀ ਦੁਨੀਆ ਦੀ ਰਾਜਨੀਤੀ ਇਦਾਂ ਦੀ ਆ। USA ਵਾਲੇ ਤਾਂ ਮੈਨੂੰ ਲੱਗਦਾ ਬਾਕੀਆਂ ਨਾਲੋਂ ਵੀ ਜਿਹੜਾ ਕੰਮ ਉਹਨਾਂ ਦਾ ਖਰਾਬ ਹੀ ਆ, ਪਤਾ ਨਹੀਂ ਕੈਸੀ ਡੈਮੋਕ੍ਰੇਸੀ ਆ ਉਹਨਾਂ ਦੀ। ਅੱਛਾ, ਇੰਡੀਆ ਦੇ ਲੋਕ ਦੇਖ ਲਓ, UK ਦੇ ਦੇਖ ਲਓ, ਵਰਲਡ ਸਟੇਜ ਤੇ ਤਾਂ ਕੀ ਕਦੀ ਵੀ ਜਦੋਂ ਜਦੋਂ ਅੰਤਰਰਾਸ਼ਟਰੀ ਪੱਧਰ ਤੇ ਨਾ ਉਹ ਆਪਣੀਆਂ ਪਿਛਲੀਆਂ ਸਰਕਾਰਾਂ ਨੂੰ ਉਹ ਨਿੰਦਦੇ ਨਹੀਂ, ਤੇ ਇੱਥੇ ਤਾਂ donald trump ਦਾ ਜੋ ਬਾਈਡਨ ਦੇ ਪਰਖੱਚੇ ਉਡਾਈ ਜਾਂਦਾ। ਉਹ ਤਾਂ ਕਹਿੰਦਾ ਸਟੂਪਿਡ ਪ੍ਰੈਜ਼ੀਡੈਂਟ ਸੀ ਉਹ ਜਿਹੜਾ ਜੋ ਬਾਈਡਨ ਸੀ, ਉਹਨੇ ਜਿਹਨੇ ukraine ਨੂੰ ਇੰਨੇ ਪੈਸੇ ਦਿੱਤੇ ਆ। ਸੋ ਖੈਰ, ਅੱਛਾ, ਜਿੱਥੇ ਜਿਵੇਂ ਮੈਂ ਕਿਹਾ ਕਿ ਇਹ ਇੱਕ ਦੋ ਧੜੇ ਬਣੇ ਹੋਏ ਨੇ, ਸੋ ਹੁਣ ਜਿਹੜਾ ਲੈਫਟ ਵਾਲੇ ਆ, ਜਿਹੜੇ ਡੈਮੋਕ੍ਰੇਟ ਪਾਰਟੀ ਦੇ ਸਪੋਰਟਰਸ ਨੇ, ਉਹ ਖੁੱਲ੍ਹ ਕੇ zelnesky ਦੀ ਜਿਹੜਾ ਹਮਾਇਤ ਤੇ ਆ ਗਏ ਨੇ, ukraine ਦੀ ਹਮਾਇਤ ਤੇ ਆ ਗਏ ਨੇ ਉਹ, ਕਿਉਂਕਿ donald trump ਤਾਂ ਆਬਵੀਅਸਲੀ ਉਹਨਾਂ ਨੂੰ ਬੁਰਾ ਹੀ ਲੱਗਦਾ ਕਿ ਉਹਨਾਂ ਨੂੰ ਸੱਤਾ ਦੇ ਵਿੱਚੋਂ ਬਾਹਰ ਵੀ ਕੀਤਾ ਤੇ donald trump ਨੇ ਜਿਸ ਤਰੀਕੇ ਨਾਲ ਉਹਨੇ ਮੈਜੋਰਟੀ ਹਾਸਲ ਕੀਤੀ ਆ ਉਹ ਅਨਪ੍ਰੈਸੀਡੈਂਟਡ ਆ। ਸੋ ਉਹਨਾਂ ਨੂੰ ਵੀ ਲੱਗਦਾ ਵੀ ਹੁਣ ਮੌਕਾ ਆ ਤੇ trump ਨੂੰ ਲੈ ਲਈਏ ਦਾੜ੍ਹ ਥੱਲੇ। ਪਰ ਇਹ ਦੋ ਧੜਿਆਂ ਦੇ ਵਿੱਚ ਇਹ ਆ ਕਿ ਅਸਲੀ ਗੱਲ ਨਹੀਂ ਆ ਰਹੀ। zelnesky ਦੇ ਸਮਰਥਕ ਕਹਿ ਰਹੇ ਨੇ ਦੇਖੋ ਜੀ trump ਨੇ ਹੁਣਾਂ ਨੇ ਤਾਂ ਜਾਣਬੁੱਝ ਕੇ ਜਾਲ ਫਸਾਇਆ ਸੀ, ਇਹਨੂੰ ਫਸਾ ਲਿਆ ਉਹਦੇ ਵਿੱਚ, ਤੇ ਇਹ trump ਤਾਂ ਬਾਰ-ਬਾਰ putin ਦਾ ਜਿਹੜਾ ਸਾਥ ਦੇ ਰਿਹਾ। ਤੇ ਜਿਹੜੇ trump ਹੁਣਾਂ ਦੇ ਹਮਾਇਤੀ ਆ ਉਹ ਕਹਿ ਰਹੇ ਨੇ ਕਿ ਬਹੁਤ ਹੀ ਡਿਸਰਿਸਪੈਕਟਫੁਲ ਮੈਨਰ ਦੇ ਨਾਲ ਜਿਹੜਾ ਬੋਲਿਆ, ਇਹਨੂੰ ਇਸ ਤਰੀਕੇ ਨਾਲ ਨਹੀਂ ਸੀ ਬੋਲਣਾ ਚਾਹੀਦਾ, ਅਮਰੀਕਾ ਤਾਂ ਇਹਨਾਂ ਦੀ ਮਦਦ ਕਰ ਰਿਹਾ। ਹੁਣ ਜਿਵੇਂ ਮੈਂ ਇਹ ਥੋੜ੍ਹੀ ਜਿਹੀ ਨਾ ਮਿਡਲ ਵਾਲੀ ਗੱਲ ਸਹੀ ਆ, ਉਪ ਰਾਸ਼ਟਰਪਤੀ ਜਿਹੜੇ ਜੇਡੀ ਵੈਂਸ ਆ, ਉਹਨਾਂ ਨੇ ਜਿਹੜੀ ਗੱਲ ਕਹੀ ਆ ਉਹ ਕੋਈ ਉੱਦਾਂ ਵੈਸੇ ਬੁਰੀ ਗੱਲ ਨਹੀਂ ਸੀ। ਉਹਨਾਂ ਨੇ ਕਿਹਾ ਕਿ ਦੇਖੋ, ਸਭ ਤੋਂ ਪਹਿਲਾਂ ਜਿਹੜਾ ਰਾਸ਼ਟਰਪਤੀ ਸੀ ਉਹ ਚੈਸਟ ਥੰਪਿੰਗ ਤਾਂ ਕਰਦਾ ਰਿਹਾ ਕਿ ਅਸੀਂ ਚੱਕ ਦੇਣੇ ਫੱਟੇ ਤੇ ਅਸੀਂ ukraine ਦੇ ਨਾਲ ਆ, ਤੇ ਜਿਹੜਾ ਬਹੁਤ ਸਾਰੀਆਂ ਗੱਲਾਂ ਉਹਨੇ ਕੀਤੀਆਂ, ਪਰ ਇਹਦੇ ਵਿੱਚੋਂ ਨਿਕਲਿਆ ਕੀ? ਲੱਖਾਂ ਲੋਕ ਮਾਰੇ ਗਏ, ਲੱਖਾਂ ਲੋਕੀ ਘਰੋਂ ਬੇਘਰ ਹੋ ਗਏ, ਵੀ ਉਸੇ ਤਰੀਕੇ ਨਾਲ war ਜਾਰੀ ਆ। ਤੇ ਇਹਦੇ ਨਾਲੋਂ ਚੰਗੀ ਗੱਲ ਨਹੀਂ ਵੀ ਅਸੀਂ ਜਿਹੜਾ ਨੈਗੋਸ਼ੀਏਸ਼ਨਸ ਕਰੀਏ ਤੇ ਇਸ war ਨੂੰ ਖਤਮ ਕਰੀਏ? ਹੁਣ ਵੈਸੇ ਤਾਂ ਇਹ ਚੰਗੀ ਗੱਲ ਆ। ਚਲੋ ਜੇ zelnesky ਨੇ ਇਹਦਾ ਜਵਾਬ ਦੇਣਾ ਵੀ ਸੀ, zelnesky ਇੱਕ ਬੜੇ ਤਰੀਕੇ ਦੇ ਨਾਲ ਦੇ ਸਕਦਾ ਸੀ ਵੀ ਉਪ ਰਾਸ਼ਟਰਪਤੀ ਨੇ ਬਹੁਤ ਚੰਗੀ ਗੱਲ ਕੀਤੀ ਆ ਕਿ ਇਸ war ਦਾ ਜਲਦੀ ਤੋਂ ਜਲਦੀ ਹੱਲ ਨਿਕਲਣਾ ਚਾਹੀਦਾ। ਤੇ ਪਰ ਇਹ ਗੱਲ ਆ, ਸਾਨੂੰ ਇਸ ਗੱਲ ਦਾ ਡਰ ਲੱਗਦਾ ਕਿ ਜਿਹੜਾ ਵੀ ਵਲਾਦੀਮੀਰ putin ਨੇ ਬਹੁਤ ਵਾਰ ਸਾਡੇ ਨਾਲ ਸੀਜ਼ਫਾਇਰ ਡੀਲਾਂ ਕਰਕੇ ਉਹਨੂੰ ਤੋੜਿਆ, ਬਹੁਤ ਵਾਰ ਸਾਡੇ ਨਾਲ ਨੈਗੋਸ਼ੀਏਸ਼ਨਸ ਦੇ ਵਿੱਚ ਰਸ਼ੀਅਨ ਰਜੀਮ ਜਿਹੜਾ ਉਹ ਗੱਲ ਮੰਨ ਜਾਂਦਾ ਪਰ ਬਾਅਦ ਵਿੱਚ ਉਹਨੂੰ ਤੋੜ ਦਿੰਦਾ। ਸਾਨੂੰ ਡਰ ਲੱਗਦਾ ਇਸ ਚੀਜ਼ ਦਾ, ਇਸ ਕਰਕੇ ਅਸੀਂ ਜਿਹੜਾ ਸਾਨੂੰ ਇਹਦੇ ਕੁਝ ਕੁਝ ਖਦਸ਼ੇ ਨੇ, ਬਟ ਅਦਰਵਾਈਜ਼ ਜਿਹੜਾ ਉਪ ਰਾਸ਼ਟਰਪਤੀ ਨੇ ਚੰਗੀ ਗੱਲ ਕੀਤੀ ਹੈ। ਹੁਣ ਇਹ ਵੀ ਗੱਲ zelnesky ਕਹਿ ਸਕਦਾ ਸੀ। ਹੁਣ ਉੱਥੇ zelnesky ਕੀ ਕਹਿੰਦਾ ਕਿ ਤੂੰ ਉਹ ਨਾਂ ਲੈ ਕੇ ਉਹ ਵੀ ਜਿਹੜੀ ਕਹਿੰਦਾ ਜਿਹੜੀ ਤੂੰ ਕਿਹੜੀ ਗੱਲ ਕਰਦਾ, ਕਿਹੜੀ ਨੈਗੋਸ਼ੀਏਸ਼ਨਸ ਦੀ ਗੱਲ ਕਰਦਾ, ਵੀ ਅਸੀਂ ਤਾਂ ਇਹਦੇ ਨਾਲ 25 ਵਾਰ ਇਹਨੇ ਸਾਡਾ ਸੀਜ਼ਫਾਇਰ ਤੋੜਿਆ ਜਿਹੜਾ ਵਲਾਦੀਮੀਰ putin ਨੇ। ਹੁਣ ਆਬਵੀਅਸਲੀ ਉੱਥੇ ਫਿਰ ਜੇਡੀ ਵੈਂਸ ਜਿਹੜੇ ਉੱਥੇ ਉਪ ਰਾਸ਼ਟਰਪਤੀ, ਉਹਨੇ ਕਿਹਾ ਕਿ ਤੈਨੂੰ ਇਦਾਂ ਨਹੀਂ ਬੋਲਣਾ ਚਾਹੀਦਾ ਸਾਰੀ ਮੀਡੀਆ ਦੇ ਸਾਹਮਣੇ ਆ ਕੇ, ਤੇ ਤੂੰ ਤਾਂ ਸਾਨੂੰ ਬੇਇੱਜ਼ਤ ਕਰਦਾ। ਤੇ ਬਾਅਦ ਵਿੱਚ ਫਿਰ ਉਹ ਕਾਫੀ ਉਹਨਾਂ ਦੀ ਜਿਹੜੀ ਆ ਗੁੱਥਮ ਗੁੱਥਾ ਜਿਹਾ ਕੰਮ ਹੋ ਗਿਆ। ਫਿਰ trump ਦੇ ਨਾਲ ਉਹਦਾ ਕੰਮ ਸ਼ੁਰੂ ਹੋ ਗਿਆ zelnesky ਦਾ। ਐਕਚੁਅਲੀ trump ਨੇ ਫਿਰ ਵਿੱਚ ਇੰਟਰਵੀਨ ਕੀਤਾ, ਕਿਉਂਕਿ zelnesky ਨੇ ਕਿਹਾ ਕਿ ਹਜੇ ਸਾਨੂੰ ਪਤਾ ਜੀ ਸਾਨੂੰ ਬਹੁਤ ਸਾਰੀਆਂ ਪ੍ਰੋਬਲਮ ਹੈ ਜੰਗ ਦੇ ਕਰਕੇ, ਤੁਸੀਂ ਕਰਕੇ ਸਮੁੰਦਰ ਤੋਂ ਪਾਰ ਬੈਠੇ ਆ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ, ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਫੀਲ ਹੋਵੇਗਾ। ਤਾਂ trump ਫਿਰ ਉਹਨੂੰ ਕਹਿੰਦਾ ਕਿ ਨਹੀਂ ਨਹੀਂ ਨਹੀਂ, ਤੂੰ ਨਾ ਸਾਨੂੰ ਦੱਸ ਕਿ ਸਾਨੂੰ ਕੀ ਫੀਲ ਹੋਣਾ, ਅਸੀਂ ਬਹੁਤ ਸਟਰੋਂਗ ਆ, ਅਸੀਂ ਦੇਖ ਲਵਾਂਗੇ ਆਪੇ ਹੀ, ਤੂੰ ਇਸ ਸਮੇਂ ਇਸ ਪੋਜੀਸ਼ਨ 'ਚ ਹੈ ਨਹੀਂ ਕਿ ਤੂੰ ਸਾਨੂੰ ਇਹ ਕਹਿ ਸਕੇ। ਸੋ ਖੈਰ ਇਹ ਤੋਂ ਇਹਨਾਂ ਦੀ ਚਲੋ ਲੜਾਈ ਸ਼ੁਰੂ ਹੁੰਦੀ, ਪਰ ਜਿਵੇਂ ਮੈਂ ਕਿਹਾ ਕਿ ਮੇਨ ਇੱਕ ਲੈਂਗੁਏਜ ਦਾ ਕਾਫੀ ਵੱਡੀ ਪ੍ਰੋਬਲਮ ਆਈ ਆ। ਬਾਕੀ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ zelnesky ਦੇ ਉੱਤੇ ਬਹੁਤ ਪ੍ਰੈਸ਼ਰ ਵੀ ਸੀ ਕਿ ਇੱਥੇ ਤੱਕ ਉਹਦੇ ਤੇ ਬਾਰ-ਬਾਰ ਇਹ ਪ੍ਰੈਸ਼ਰ ਪਾਇਆ ਜਾ ਰਿਹਾ ਸੀ। ਅਸਲ ਦੇ ਵਿੱਚ ਜਿਹੜੀ ਆ ਸਮੱਸਿਆ ਪਤਾ ਕੀ ਹੈ? ਸਮੱਸਿਆ ਇਹ ਹੈ ਕਿ ਜਿਹੜਾ donald trump ਹੈ ਉਹਨੇ ਹੁਣ ਇਹ ਕਹਿ ਦਿੱਤਾ ਕਿ ਅਸੀਂ ਨਾ ukraine ਦੇ ਵੱਲ ਦੇ ਹਾਂ, ਨਾ ਅਸੀਂ russia ਦੇ ਵੱਲ ਦੇ ਹਾਂ। donald trump ਦਾ ਇਹ ਕਹਿਣਾ ਕਿ ਜੇਕਰ ਮੈਂ ukraine ਦੇ ਵੱਲ ਦਾ ਹੋ ਕੇ russia ਦੇ ਨਾਲ ਗੱਲ ਕਰੂੰਗਾ ਤਾਂ ਉਹ ਮੇਰੇ ਨਾਲ ਗੱਲ ਹੀ ਕਿਉਂ ਕਰਨਗੇ, ਫਿਰ ਤਾਂ ਮੈਂ ਇੱਕ ਧੜੇ ਦਾ ਬੰਦਾ ਬਣ ਗਿਆ ਵੀ ਮੈਂ ਤਾਂ ਇਹਦੇ ਵਿੱਚ ਨਿਊਟਰਲ ਹੋ ਕੇ ਜਿਹੜੀ ਆ ਉਹ ਗੱਲ ਕਰ ਰਿਹਾ। ਸੋ ਇਸ ਕਰਕੇ ਉਹਦਾ ਇਹ ਕਹਿਣਾ ਕਿ ਮੈਂ ਤਾਂ ਇਹਨਾਂ ਦੀ ਡੀਲ ਕਰਵਾਉਣੀ ਆ ਤੇ ਮੈਂ ਆਪਣੇ ਅਮਰੀਕਾ ਦੇ ਵੱਲ ਦਾ ਹਾਂ ਤੇ ਮੈਂ ਆਪਣੀ ਦੁਨੀਆ ਦੇ ਵੱਲ ਦਾ ਹਾਂ। This is what Donald Trump says. ਸੋ ਇਸ ਕਰਕੇ ਪਰ zelnesky ਨੂੰ ਇਹ ਲੱਗਦਾ ਕਿ ਜਿੱਦਾਂ ਪਹਿਲਾ ਰਜੀਮ ਜੋ ਬਾਈਡਨ ਹੁਣੀ ਕਹਿੰਦੇ ਸੀ ਜਾਂ ਬਾਕੀ ਜਿਹੜੇ ਯੂਰਪੀਅਨ ਕੰਟਰੀਆਂ ਕਹਿੰਦੇ ਆ ਵੀ ਅਸੀਂ ਉਹ ਸਾਨੂੰ ਕਹਿਣ ਕਿ ਮੈਂ ukraine ਵੱਲ ਦੇ ਆ, ਤੇ ਤੁਹਾਨੂੰ ਪਤਾ ਕਿ zelnesky ਬਾਰ-ਬਾਰ ਇੱਕੋ ਗੱਲ ਕਰਨ ਦੀ ਕੋਸ਼ਿਸ਼ ਕਰਦਾ ਕਿ ਅਸੀਂ ਇਹ ਲੜਾਈ ਦੁਨੀਆ ਦੀ ਲੜ ਰਹੇ ਹਾਂ, ਅਸੀਂ ਇਹ ਲੜਾਈ ਯੂਰਪ ਦੀ ਲੜ ਰਹੇ ਹਾਂ। ਜੇਕਰ ukraine ਨੂੰ ਜਿੱਤ ਲਿਆ putin ਨੇ ਤੇ ਉਹ ਆ ਰਿਹਾ ਬਾਕੀ ਕੰਟਰੀਆਂ ਦੇ ਉੱਤੇ ਹਮਲਾ ਕਰਨ, ਯੂਰਪ ਦੇ ਉੱਤੇ ਹਮਲਾ ਕਰਨ। ਤੇ ਉਹਨੇ ਫਿਰ ਕਿਹਾ ਵੀ ਕਿ ਜੇਕਰ ukraine ਹਾਰ ਜਾਂਦਾ ਜਾਂ ukraine putin ਦੇ ਕਬਜ਼ੇ ਦੇ ਵਿੱਚ ਆ ਜਾਂਦਾ ਤੇ ਉਹਨੇ ਉੱਥੇ ਰੁਕਣਾ ਨਹੀਂ, ਉਹਨੇ ਗਾਂਹ ਅੱਗੇ ਹਮਲਾ ਕਰਨਾ। ਗਾਂਹ ਕੌਣ ਆ? ਪੋਲੈਂਡ ਆ ਜਾਂ ਹੋਰ ਜਿਹੜੀਆਂ ਬਾਲਟਿਕ ਸਟੇਟਸ ਆ, ਉਹ ਤਾਂ ਸਾਰੀਆਂ ਨੇਟੋ ਦੇ ਵਿੱਚ ਆ। ਤੇ ਉਹਨੇ zelnesky ਦਾ ਇਹ ਕਹਿਣਾ ਸੀ ਵੀ ਜੇਕਰ ਕੱਲ ਨੂੰ putin ਜਿਹੜਾ ਉਹ ਉਹਨਾਂ ਸਟੇਟਾਂ ਦੇ ਉੱਤੇ ਹਮਲਾ ਕਰਦਾ ਤਾਂ ਸਿੱਧਾ ਤੁਸੀਂ ਜੰਗ ਦੇ ਵਿੱਚ ਆ ਗਏ, ਅਸੀਂ ਤਾਂ ਐਕਚੁਅਲੀ ਤੁਹਾਨੂੰ war ਦੇ ਵਿੱਚੋਂ ਆਉਣ ਤੋਂ ਰੋਕਿਆ ਹੋਇਆ ਆਪਣੇ ਬੰਦੇ ਮਰਵਾ ਕੇ। ਸੋ ਇਸ ਕਰਕੇ ਤੇ ਵੀ ਤੁਸੀਂ ਸਾਨੂੰ ਮਦਦ ਵੀ ਕਰੋ, ਪਰ ਅਸੀਂ ਤੁਹਾਡੀ ਜੰਗ ਲੜ ਰਹੇ ਹਾਂ। ਪਰ ਜਿਹੜੇ donald trump ਹੈ ਉਹ ਇਹ ਕਹਿੰਦੇ ਨੇ ਵੀ ਸਾਡਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਨਾ ਤੁਹਾਡਾ ਸਾਡੇ ਨਾਲ ਕੋਈ ਗਿਣਤੀ ਮਿਣਤੀ ਬਣਦੀ ਆ, ਵੀ ਭਾਈ ਅਸੀਂ ਆਪਣੇ ਘਰ, ਤੁਸੀਂ ਆਪਣੇ ਘਰ, ਅਸੀਂ ਤਾਂ ਤੁਹਾਨੂੰ ਸੰਧੀ ਕਰਵਾ ਰਹੇ ਹਾਂ, ਇਹ ਸੰਧੀ ਤੁਸੀਂ ਲੈ ਲਓ, ਸਾਨੂੰ ਮਿਨਰਲ ਡੀਲ ਦਿਓ, ਕਿਉਂਕਿ ਅਸੀਂ ਵੀ ਤੁਹਾਡੇ ਖਣਿਜ ਪਦਾਰਥ ਜਿਹੜੇ ਆ ਉਹ ਤੋਂ ਥੋੜੇ ਪੈਸੇ ਬਣਾਈਏ, ਕਿਉਂਕਿ ਅਸੀਂ ਬਹੁਤ ਖਰਚਾ ਕੀਤਾ ਤੁਹਾਡੇ ਉੱਤੇ। ਸੋ ਇੱਥੇ ਸਾਰੀਆਂ ਸਥਿਤੀਆਂ ਖੜੀਆਂ ਨੇ। ਹੁਣ 24 ਘੰਟਿਆਂ ਦੇ ਵਿੱਚ ਇਹ ਹੋਇਆ ਕਿ ਇਹ ਸਾਰਾ ਕੁਝ ਹੋਣ ਦੇ ਬਾਅਦ zelnesky ਜਿਹੜਾ ਉਹ uk ਦੇ ਵਿੱਚ ਆਇਆ। uk ਦੇ ਵਿੱਚ ਉਹਨੂੰ ਇੱਕ ਬਹੁਤ ਚੰਗਾ ਸਵਾਗਤ ਮਿਲਿਆ, ਇੱਕ ਚੰਗਾ ਜਿਹੜਾ ਜੈਸਚਰ ਦੇਣ ਦੀ ਕੋਸ਼ਿਸ਼ ਕੀਤੀ ਆ uk ਵਾਲਿਆਂ ਨੇ।
ਹਜੇ ਤੱਕ ਜਿਹੜਾ ਇਹਨਾਂ 24-25 ਘੰਟਿਆਂ ਦੇ ਵਿੱਚ ਸਾਨੂੰ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹਦੇ ਵੱਲੋਂ ਤਾਂ ਰੁਖ ਜਿਹੜਾ ਉਹਨਾਂ ਦਾ ਰੁਖ ਆ ਬਹੁਤ ਸਖਤ ਨਜ਼ਰ ਆਇਆ ਕਿ ਉਹ ਕਹਿੰਦੇ ਆ ਕਿ zelnesky ਦੀ ਗਲਤੀ ਹੈ, ਤੈਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਜੇਕਰ ਇਹ ਜਦੋਂ ਪੀਸ ਲਈ ਤਿਆਰ ਹੋਵੇ ਉਦੋਂ ਸਾਡੇ ਕੋਲ ਆਵੇ ਤੇ ਅਸੀਂ ਉਦੋਂ ਇਹਦੇ ਨਾਲ ਗੱਲ ਕਰਾਂਗੇ। ਮੈਂ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ, ਕਿਉਂਕਿ ਐਤਵਾਰ ਵਾਲੇ ਦਿਨ ਜਿਹੜੀ ਇੱਥੇ UK ਦੇ ਵਿੱਚ ਇੱਕ ਬਹੁਤ ਸਾਰੇ ਯੂਰਪੀਅਨ ਲੀਡਰਾਂ ਦੀ ਜਿਹੜੀ ਇਹਨਾਂ ਦੀ ਮੁਲਾਕਾਤ ਹੋਣ ਜਾ ਰਹੀ ਹੈ ukraine ਦੇ ਨਾਲ। ਸੋ ਇੱਕ ਗੱਲ ਤਾਂ ਤਕਰੀਬਨ ਤੈਅ ਹੈ ਕਿ ਜਿਹੜਾ ਯੂਰਪ ਹੈ ਉਹ ukraine ਦੇ ਨਾਲ ਖੜਾ ਤੇ ਅਮਰੀਕਾ ਦੇ ਵਿੱਚ ਹੁਣ ਇਹ ਜਿਹੜੀ ਆ ਕਲੈਸ਼ ਆ ਗਿਆ ਕਿ ਇੱਕ ਪਾਸੇ ਤਾਂ ਟਰੰਪ ਐਡਮਿਨਿਸਟ੍ਰੇਸ਼ਨ ਹੈ, ਇੱਕ ਪਾਸੇ ਡੈਮੋਕ੍ਰੇਟ ਆ। ਅੱਧਾ ਅਮਰੀਕਾ ਕਹਿ ਲਓ ਕਿ ਜਿਹੜਾ ukraine ਦੇ ਨਾਲ ਆ, ਅੱਧਾ ਜਿਹੜਾ ਟਰੰਪ ਹੁਣਾਂ ਦੇ ਨਾਲ ਆ, ਜਾਂ ਅੱਧੇ ਨਾਲੋਂ ਜ਼ਿਆਦਾ ਹੀ ਆਬਵੀਅਸਲੀ ਵੋਟਾਂ ਦੇ ਵਿੱਚ ਤਾਂ ਟਰੰਪ ਦੀ ਜਿੱਤ ਹੋਈ ਆ ਤੇ ਇਹ ਸਾਰੀਆਂ ਗੱਲਾਂ ਉਹ ਵੋਟਾਂ ਤੋਂ ਪਹਿਲਾਂ ਵੀ ਕਹਿੰਦਾ ਰਿਹਾ ਜਿਹੜੀਆਂ ਉਹਨੇ ਕਹੀਆਂ ਆ ਹੁਣ। ਸੋ ਇਸ ਕਰਕੇ ਇਸ ਸਮੇਂ ਯੂਰਪੀਅਨ ਤਾਕਤਾਂ ਕੀ ਕਰਦੀਆਂ, ਇਹ ਬਹੁਤ ਅਹਿਮ ਸਵਾਲ ਆ ਇਸ ਸਮੇਂ ਦਾ ਤੇ ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਤੈਅ ਵੀ ਹੋਣੀਆਂ ਕਿ ਦੁਨੀਆ ਕੀ, ਜਿਹੜੇ ਸਵਾਲ ਤਾਂ ਬਹੁਤ ਵੱਡੇ ਵੱਡੇ ਉੱਠਣ ਲੱਗ ਪਏ ਨੇ ਕਿ ਕੀ ਹੁਣ ਦੁਨੀਆ ਇੱਕ ਹੋਰ ਪਾਸੇ ਨੂੰ ਜਾਣਾ ਸ਼ੁਰੂ ਹੋ ਗਈ ਆ। ਜਿਹੜਾ ਚਾਈਨਾ ਨੂੰ ਤੇ russia ਨੂੰ ਇੱਕ ਵੱਡੀ ਤਾਕਤ ਟਰੰਪ ਨੇ ਮੰਨਣਾ ਸ਼ੁਰੂ ਕਰ ਦਿੱਤਾ, ਕਿਉਂਕਿ ਟਰੰਪ ਤਾਂ ਬਾਰ-ਬਾਰ russia ਦੇ ਨਾਲ ਦੋਸਤੀ ਦੀ ਗੱਲ ਕਰ ਰਿਹਾ। ਸੋ ਖੈਰ, ਇਹਨਾਂ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।